ਚਾਲੀ ਚਾਲੀ ਪੰਜਾਹ ਪੰਜਾਹ ਕਰੋੜ ਰੁਪਏ ਦਾ ਨਵੇਂ ਘਰ ਹੁਣ ਬਣਾਏ ਆ। ਔਰ ਇਹ ਉਹ ਇਹ ਉਹ ਸੁਦਾਮਾ ਕਰਤੂਤ ਕੀ ਹੈ ਤੁਹਾਡੀ, ਔਕਾਤ ਕੀ ਹੈ, ਕਹਿੰਦੇ ਆ ਤਾਂ ਕਿ ਇਹਦਾ ਬੇੜਾ ਜਿਹੜਾ ਮਾੜਾ ਮੋਟਾ ਤਰਨਾ ਉਹ ਵੀ ਬਹਿ ਜਾਵੇ। ਬੜੀ ਅੱਛੀ ਗੱਲ ਹੈ। ਸੋ ਮੈਂ ਬਸਤੀ ਦਾਨਿਸ਼ਮੰਦਾਂ ਵਾਲਿਆਂ ਦਾ, ਸਾਰਿਆਂ ਦਾ, ਦੂਸਰੇ ਪਾਸੇ ਆਮ ਆਦਮੀ ਪਾਰਟੀ ਜਿਨ੍ਹਾਂ ਨੇ, ਪਰ ਅੱਜ ਮੈਂ ਚਾਹੁੰਦਾ ਕਿ ਜੇ ਇਹਦੇ ਉੱਤੇ ਇੰਟਰਨੈਸ਼ਨਲ ਫਲਾਈਟਾਂ ਚਾਹੇ ਦੁਬਈ ਦੀਆਂ ਚਾਹੇ ਯੂਕੇ ਦੀਆਂ ਇਸੇ ਏਅਰਪੋਰਟ ਤੋਂ ਚੱਲਿਆ ਕਰਨਗੀਆਂ, ਕਿਉਂਕਿ ਐਨ ਆਰ I ਦੀ ਹੱਬ ਆ, ਸਾਡੀ ਜ਼ਰੂਰਤ ਹੈ। ਔਰ ਮੈਂ ਤੁਹਾਡੀ ਆਵਾਜ਼ ਬਣ ਕੇ ਚਾਹੇ ਸ਼ਹਿਰੀਆਂ ਦੀ, ਚਾਹੇ ਕਿਸਾਨਾਂ ਦੀ, ਚਾਹੇ ਦਲਿਤ ਭਰਾਵਾਂ ਦੀ ਤੁਹਾਡੀ ਆਵਾਜ਼ ਬਣ ਕੇ ਜਿਹੜਾ ਸੰਸਦ ਦਾ ਰਿਣੀ ਰਵਾਂਗਾ, ਤੁਹਾਡਾ ਧੰਨਵਾਦੀ ਰਵਾਂਗਾ। ਔਰ ਤੁਹਾਡੀ ਆਵਾਜ਼ ਬਣ ਕੇ ਹਮੇਸ਼ਾ, ਚਾਹੇ ਉਹ ਨਗਰ ਨਿਗਮ ਸੀ, ਚਾਹੇ ਉਹ ਵਿਧਾਨ ਸਭਾ ਸੀ, ਅੱਜ ਲੋਕ ਸਭਾ ਦੇ ਵਿੱਚ ਵੀ ਜਿਹੜੀ ਹੈ ਜਲੰਧਰ ਦੀ ਔਰ ਬਸਤੀ ਦਾਨਿਸ਼ਮੰਦਾਂ ਦੀ ਜਿਹੜੀ ਆਵਾਜ਼ ਹੈ, ਬੁਲੰਦ ਆਵਾਜ਼ ਜਿਹੜੀ ਹਮੇਸ਼ਾ ਇਸੇ ਤਰੀਕੇ ਨਾਲ ਗੂੰਜਦੀ ਰਹੇਗੀ। ਔਰ ਅਸੀਂ ਆਦਰਨੀਯ ਨਰਿੰਦਰ ਮੋਦੀ ਜੀ, ਉਹਨਾਂ ਦਾ ਜਿਹੜਾ ਚਾਰ ਸੌ ਪਾਰ ਦਾ ਨਾਰਾ ਹੈ, ਮੈਂ ਚਾਹਾਂਗਾ ਕਿ ਉਸ ਚਾਰ ਸੌ ਪਾਰ ਨਾਰੇ, ਉਸ ਲੜੀ ਦੇ ਵਿੱਚ ਜਿਹੜੀ ਚਾਰ ਸੌ ਦੀ ਲੜੀ ਬਣਨੀ ਹੈ, ਮੋਤੀਆਂ ਦੀ ਮਾਲਾ ਬਣਨੀ ਹੈ, ਉਹਦੇ ਵਿੱਚ ਇੱਕ ਨਾਗਾ ਜਿਹੜਾ ਜਲੰਧਰ ਦਾ ਵੀ ਜ਼ਰੂਰ ਜਾ ਕੇ ਲੱਗੇ, ਤਾਂ ਕਿ ਸਾਡਾ ਵੀ ਹਿੱਸਾ ਜਿਹੜਾ ਜਲੰਧਰ ਵਾਸੀਆਂ ਨੂੰ ਮਿਲਦਾ ਰਹੇ। ਤੁਹਾਡੇ ਸਾਰਿਆਂ ਦਾ ਮੈਂ, ਸਾਡੇ ਚਾਚਾ ਜੀ ਬਲਵੰਤ ਸਿੰਘ ਜੀ, ਸਾਰੇ ਮੇਰੇ ਭਰਾ ਵਿਜੇ ਜੀ, ਸਾਰੇ ਮੇਰੇ ਪਰਿਵਾਰ ਦੇ ਮੈਂਬਰ ਆ, ਵਰਮਾ ਸਾਹਿਬ, ਵਿਪਨ ਭਾਜੀ, ਮੇਰੇ ਵੀਰ ਸਾਡੇ ਚੱਕੀ ਵਾਲੇ ਬਿੱਟੂ ਜੀ, ਸਤਨਾਮ ਜੀ, ਪਵਨ ਜੀ, ਸਾਰੇ ਮੇਰਾ ਪਰਿਵਾਰ ਆ, ਪਾਲੀ ਭਾਜੀ, ਵਰਮਾ ਸਾਹਿਬ, ਪਿੱਛੇ ਸਾਡੇ ਜੀਜਾ ਜੀ ਖੜੇ ਆ, ਸਾਰੇ ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ। ਔਰ ਅਸੀਂ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਜਿੱਥੇ ਆਪਣੀਆਂ ਰਿਸ਼ਤੇਦਾਰੀਆਂ ਵੋਟਾਂ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਫੁੱਲ ਦੇ।